ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਅੱਜ ਆਪਾਂ ਬਣਾ ਰਹੇ ਸੀ ਜੀ ਭਿੰਡੀਆਂ, ਸਰੋਂ ਦੇ ਤੇਲ 'ਚ ਬਣਾਵਾਂਗੇ। ਭਿੰਡੀਆਂ ਸਰੋਂ ਦੇ ਤੇਲ 'ਚ ਹੀ ਕਰਾਰੀਆਂ ਬਣਦੀਆਂ ਨੇ। ਪਹਿਲਾਂ ਭਿੰਡੀਆਂ ਭੁੰਨੂਗੀ ਮੈਂ ਥੋੜ੍ਹੀਆਂ ਜਿਹੀਆਂ, ਪਿਆਜ਼ ਬਾਅਦ ਦੇ ਵਿੱਚ ਪਾਵਾਂਗੀ ਜੀ। ਜੇ ਨਾਲ ਹੀ ਪਿਆਜ਼ ਪਾ ਲੈਣੇ ਆਪਾਂ, ਫਿਰ ਪਿਆਜ਼ ਜ਼ਿਆਦਾ ਭੁੱਜ ਜਾਂਦੇ ਨੇ ਜੀ, ਟੇਸਟ ਜਿਹਾ ਘੱਟ ਆਉਂਦਾ ਉਹਨਾਂ ਦਾ। ਤਾਂ ਕਰਕੇ ਆਪਾਂ ਪਹਿਲਾਂ ਥੋੜ੍ਹਾ ਜਿਹਾ ਚਿਰ ਭਿੰਡੀਆਂ ਭੁੰਨ ਲਾਂਗੇ। ਤੇ ਇਹ ਸ਼ਿਮਲਾ ਮਿਰਚ ਆਪਾਂ ਧੋ ਕੇ ਰੱਖ ਦਾਂਗੇ ਜੀ, ਸੁੱਕ ਜਾਣਗੀਆਂ, ਫਿਰ ਫਰਿੱਜ 'ਚ ਧਰ ਦਾਂਗੇ। ਭਿੰਡੀਆਂ ਵੀ ਪਹਿਲਾਂ ਆਪਾਂ ਧੋ ਕੇ ਸੁਕਾ ਕੇ ਫਿਰ ਕੱਟੀਆਂ ਸੀ। ਜੇ ਗਿੱਲੀਆਂ ਕੱਟਦੇ ਹਾਂ ਫਿਰ ਜ਼ਿਆਦਾ ਲਾਲਾਂ ਜਿਹੀਆਂ ਸੜਦੀਆਂ ਨੇ ਜੀ ਭਿੰਡੀਆਂ। ਤਾਂ ਕਰਕੇ ਆਪਾਂ ਪਹਿਲਾਂ ਭੁੰਨਦੇ ਹੁੰਦੇ ਹਾਂ ਭਿੰਡੀਆਂ ਨੂੰ, ਵੀ ਜਿਹੜਾ ਇਹਦੇ ਵਿੱਚ ਲੇਸ ਹੁੰਦੀ ਹੈ ਉਹ ਖਤਮ ਹੋ ਜੇ ਜੀ। ਫਿਰ ਕੱਲੀ ਕੱਲੀ ਭਿੰਡੀ ਬਣ ਜਾਂਦੀ ਹੈ ਵਧੀਆ। ਜੇ ਨਾਲ ਹੀ ਪਿਆਜ਼ ਪਾ ਦਿੰਦੇ ਹਾਂ ਫਿਰ ਉਨੀ ਵਧੀਆ ਨਹੀਂ ਬਣਦੀ ਜੀ। ਬਾਕੀ ਆਪਣਾ ਆਪਣਾ ਤਰੀਕਾ ਹੁੰਦਾ ਜੀ ਸਾਰਿਆਂ ਦਾ। ਮੈਂ ਜਿਹੜੇ ਤਰੀਕੇ ਨਾਲ ਬਣਾਉਂਦੀ ਹਾਂ ਮੈਂ ਉਹ ਦੱਸ ਰਹੀ ਹਾਂ ਜੀ ਤੁਹਾਨੂੰ। ਜੇ ਥੋੜ੍ਹੀਆਂ ਹੋਣ ਫਿਰ ਤਾਂ ਤਵੇ ਵਗੈਰਾ 'ਤੇ ਹੀ ਬਣਾ ਲੈਂਦੇ ਹਾਂ ਜੀ। ਜਿਵੇਂ ਕਈ ਵਾਰੀ ਆਪਾਂ ਘਰੋਂ ਥੋੜ੍ਹੀਆਂ ਤੋੜ ਕੇ ਬਣਾਉਂਦੇ ਹਾਂ, ਉਹ ਇਹ ਤੋਂ ਵੀ ਵੱਧ ਸਵਾਦ ਬਣਦੀਆਂ ਨੇ ਜੀ ਤਵੇ 'ਤੇ ਜਾਂ ਤਵੀ 'ਤੇ ਵੱਡੀ 'ਤੇ। ਤੇ ਇੱਕ ਚਮਚਾ ਪਾਇਆ ਸੀਗਾ ਸਿਰਕੇ ਦਾ। ਇਹਦੇ ਨਾਲ ਨਾਲੇ ਤਾਂ ਇਹਨਾਂ ਦੀ ਲੇਸ ਖਤਮ ਹੋ ਜੂਗੀ ਤੇ ਨਾਲੇ ਇਹਨਾਂ ਦਾ ਟੇਸਟ ਵਧੀਆ ਹੋ ਜੂਗਾ ਜੀ। ਸਿਰਕੇ ਦੀ ਥਾਂ ਤੇ ਆਪਾਂ ਨਿੰਬੂ ਵੀ ਪਾ ਸਕਦੇ ਹਾਂ। ਥੋੜ੍ਹਾ ਜਿਹਾ ਤੇਜ਼ ਸੇਕ ਦੀ ਬਣਾਈਆਂ ਨੇ ਇਹ, ਫੇਰ ਇਹ ਕੱਲੀ ਕੱਲੀ ਜਿਹੀ ਬਣਦੀ ਹੈ ਜੀ, ਕਰੰਚੀ ਜਿਹੀ ਭਿੰਡੀ। ਤੇ ਇਹ ਆਪਾਂ ਪਿਆਜ਼ ਧੋ ਕੇ ਕੱਟ ਲਏ ਨੇ, ਇੱਕ ਟਮਾਟਰ ਪਾਵਾਂਗੇ, ਉਹਨੂੰ ਵੀ ਕੱਟ ਲਾਂਗੇ ਜੀ ਆਪਾਂ। ਕਲਰਫੁੱਲ ਜਿਹੀ ਭਿੰਡੀ ਬਣੀ ਹੋਈ ਬਹੁਤ ਵਧੀਆ ਲੱਗਦੀ ਹੈ। ਵਿੱਚ ਵਿੱਚ ਆਪਾਂ ਭਿੰਡੀਆਂ ਨੂੰ ਨਾਲ ਦੀ ਨਾਲ ਹਿਲਾਉਂਦੇ ਰਹਾਂਗੇ ਜੀ। ਗੈਸ ਥੋੜ੍ਹਾ ਜਿਹਾ ਅੱਜ ਤੇਜ਼ ਹੈ। ਅੱਜ ਕੋਈ ਹੋਰ ਜ਼ਿਆਦਾ ਵੀਡੀਓ ਨਹੀਂ ਬਣਾਈ ਜੀ, ਇਹ ਸ਼ਾਮ ਦੀ ਬਣਾਈ ਆਪਾਂ ਸਬਜ਼ੀ ਰੋਟੀ ਦੀ। ਆਪਣੇ ਵਾਈਫਾਈ ਦੀ ਪ੍ਰੋਬਲਮ ਹੈ ਜੀ, ਜਿਸ ਦਿਨ ਦੀ ਹਨੇਰੀ ਆਈ ਹੈ ਵਾਈਫਾਈ ਨਹੀਂ ਚੱਲਿਆ ਹੈਗਾ ਆਪਣੇ, ਫਿਰ ਜ਼ਿਆਦਾ ਵੀਡੀਓ ਐਡਿਟ ਕਰਨੀ ਔਖੀ ਹੋ ਜਾਂਦੀ ਹੈ ਜੀ, ਇੰਨਾ ਨੈੱਟ ਨਹੀਂ ਮਿਲਦਾ। ਵਾਈਫਾਈ 'ਤੇ ਤਾਂ ਜਿੰਨੀ ਮਰਜ਼ੀ ਲੰਬੀ ਵੀਡੀਓ ਹੁੰਦੀ ਆਪਾਂ ਪਾ ਲੈਂਦੇ ਹਾਂ ਜੀ ਆਸਾਨੀ ਨਾਲ। 4-5 ਦਿਨ ਹੋ ਗਏ ਹਨੇਰੀ ਆਈ ਨੂੰ, ਹਜੇ ਤੱਕ ਨਹੀਂ ਆਪਣਾ ਵਾਈਫਾਈ ਚੱਲਿਆ।
ਫੋਨ ਕਰ ਦਿੰਦੇ ਆ ਜੀ ਰੋਜ਼, ਕਹਿ ਦਿੰਦੇ ਨੇ ਅੱਜ ਚਲਾਉਂਦੇ ਆ ਜੀ, ਅੱਜ ਚਲਾਉਂਦੇ ਆ, ਪਤਾ ਨਹੀਂ ਕਦੋਂ ਚਲਾਉਣਗੇ। ਇਹ ਦੇਖੋ ਜੀ, ਬਿਲਕੁਲ ਕੱਲੀ ਕੱਲੀ ਭਿੰਡੀ ਹੋ ਗਈ। ਥੋੜਾ ਜਿਹਾ ਸੇਕ ਇਹਨੂੰ ਹੋਰ ਲਵਾਵਾਂਗੇ ਆਪਾਂ, ਫਿਰ ਪਿਆਜ਼ ਪਾ ਦਾਂਗੇ। ਇੱਧਰ ਆਪਾਂ ਧਰ ਦਾਂਗੇ ਜੀ ਦੁੱਧ ਉਬਾਲੀ ਆਉਣ ਲਈ। ਜਿੰਨੇ ਟਾਈਮ 'ਚ ਆਪਣੀ ਸਬਜ਼ੀ ਬਣੂ, ਉਬਾਲੀ ਵੀ ਆ ਜੂਗੀ ਦੁੱਧ ਨੂੰ ਨਾਲੇ। ਹੁਣ ਆਪਾਂ ਇਹ ਪਿਆਜ਼ ਪਾ ਦਾਂਗੇ ਵਿੱਚ। ਥੋੜਾ ਜਿਹਾ ਪਿਆਜ਼ਾਂ ਨੂੰ ਸੇਕ ਲਵਾਉਣ ਤੋਂ ਬਾਅਦ ਫਿਰ ਨਾਲ ਹੀ ਟਮਾਟਰ ਪਾ ਦਾਂਗੇ। 4 ਪਿਆਜ਼ ਲਏ ਸੀ ਆਪਾਂ। ਜੇ ਘਰੇ ਸਬਜ਼ੀ ਲੱਗੀ ਹੁੰਦੀ ਹੈ ਜੀ ਤਾਂ ਥੋੜੀ ਵੀ ਹੋਵੇ ਚਾਹੇ, ਵਧੀਆ ਡੰਗ ਲੰਘ ਜਾਂਦਾ ਹੈ। ਥੋੜਾ ਜਿਹਾ ਸੇਕ ਲੱਗ ਗਿਆ ਜੀ ਪਿਆਜ਼ਾਂ ਨੂੰ, ਨਾਲ ਹੀ ਆਪਾਂ ਪਾ ਲਿਆ ਟਮਾਟਰ। ਹੁਣ ਆਪਾਂ ਜਿੰਨੀ ਕੁ ਪਕਾਉਣੀ ਆ ਉਨੀ ਕੁ ਪਕਾ ਕੇ ਲੂਣ ਮਿਰਚ ਫੇਰ ਪਾਵਾਂਗੇ ਜੀ ਬਾਅਦ ਦੇ ਵਿੱਚ। ਲੂਣ ਮਿਰਚ ਆਪਾਂ ਸੁੱਕਾ ਹੀ ਪਾਵਾਂਗੇ ਜੀ, ਕੋਈ ਘੋਲ ਕੇ ਨਹੀਂ ਪਾਉਂਦੇ ਪਾਣੀ ਵਗੈਰਾ 'ਚ। ਹੁਣ ਪਾ ਲਾਂਗੇ ਜੀ ਲੂਣ, ਮਿਰਚ ਤੇ ਹਲਦੀ, ਤਿੰਨੇ ਚੀਜ਼ਾਂ ਪਾਵਾਂਗੇ। ਇਹਦੇ ਵਿੱਚ ਅੱਜ ਜੀਰਾ ਵਗੈਰਾ ਵੀ ਨਹੀਂ ਪਾਇਆ ਜੀ, ਬਸ ਤਿੰਨੇ ਚੀਜ਼ਾਂ ਪਾਈਆਂ ਨੇ। ਸਬਜ਼ੀ ਆਪਣੀ ਬਣਨ ਵਾਲੀ ਹੈ ਜੀ। ਇਹ ਮਸਾਲੇ ਪਾਉਣ ਤੋਂ ਬਾਅਦ 2-3 ਮਿੰਟ ਸੇਕ ਹੋਰ ਲਵਾਵਾਂਗੇ, ਮਸਾਲੇ ਪੱਕ ਜਾਣ ਚੰਗੀ ਤਰ੍ਹਾਂ, ਫਿਰ ਗੈਸ ਕਰ ਦਾਂਗੇ ਜੀ ਬੰਦ ਆਪਾਂ ਤੇ ਇਹਨੂੰ ਜਾਲੀ ਦੇ ਨਾਲ ਢਕਾਂਗੇ। ਪਲੇਟ ਨਹੀਂ ਦਿੰਦੇ, ਪਲੇਟ ਨਾਲ ਫਿਰ ਉੱਤੇ ਪਾਣੀ ਆ ਜਾਂਦਾ ਜਿਹੜਾ ਪਲੇਟ 'ਚ ਵਿੱਚ ਪੈ ਜਾਂਦਾ, ਭਿੰਡੀਆਂ ਵਧੀਆ ਨਹੀਂ ਰਹਿੰਦੀਆਂ। ਦੇਖੋ ਕਿੰਨੀਆਂ ਵਧੀਆ ਬਣੀਆਂ ਨੇ ਤੇ ਕਲਰ ਵੀ ਕਿੰਨਾ ਸੋਹਣਾ ਲੱਗਦਾ ਜੀ ਇਹਨਾਂ ਦਾ। ਬਿਲਕੁਲ ਕੱਲੀਆਂ ਕੱਲੀਆਂ ਬਣੀਆਂ ਨੇ। ਹੁਣ ਆਪਾਂ ਇਹਨਾਂ ਨੂੰ ਜਾਲੀ ਨਾਲ ਢੱਕ ਦਿੰਦੇ ਹਾਂ, ਠੰਡੀਆਂ ਹੋ ਜਾਣਗੀਆਂ, ਫਿਰ ਪਲੇਟ ਦੇ ਦਾਂਗੇ ਲਾ ਕੇ। ਜਾਲੀ ਉਤਾਰ ਦਾਂਗੇ, ਫਿਰ ਪਲੇਟ ਦੇ ਦਾਂਗੇ ਜੀ। ਦੁੱਧ ਨੂੰ ਉਬਾਲੀ ਆਉਣ ਵਾਲੀ ਸੀ ਆਪਣੀ, ਗੈਸ ਕਰ ਦਿੱਤਾ ਸੀ ਆਪਾਂ ਬੰਦ। ਉਸ ਤੋਂ ਬਾਅਦ ਲੱਗ ਗਈ ਸੀ ਜੀ ਰੋਟੀ ਬਣਾਉਣ। ਬਸ ਜੀ ਸਿੰਪਲ ਜਿਹੀ ਰੂਟੀਨ ਸ਼ੇਅਰ ਕਰੀ ਅੱਜ ਆਪਾਂ ਤੁਹਾਡੇ ਨਾਲ ਸਬਜ਼ੀ ਰੋਟੀ ਦੀ। ਸਾਰੇ ਭੈਣ ਭਰਾਵਾਂ ਦਾ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਜਿਹੜੇ ਅੱਜ ਨਵੇਂ ਆਏ ਨੇ ਜੀ ਆਪਣੇ ਚੈਨਲ ਤੇ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਦੁੱਧ ਨੂੰ ਉਬਾਲੀ ਦੇ ਲਈ ਜੀ ਆਪਾਂ, ਸਬਜ਼ੀ ਬਣ ਗਈ ਤੇ ਰੋਟੀ ਬਣਾ ਲਾਂਗੇ। ਧਾਰਾਂ ਵਗੈਰਾ ਆਪਾਂ ਪਹਿਲਾਂ ਚੋ ਲਿਆਏ ਸੀ। ਅੱਜ ਰੋਟੀ ਥੋੜੀ ਜਿਹੀ ਜਲਦੀ ਬਣਾ ਲਈ ਸੀ ਮੈਂ, ਅੱਗੇ ਜ਼ਿਆਦਾ ਹਨੇਰਾ ਹੋ ਜਾਂਦਾ ਜੀ। ਫਿਰ ਤੁਰੇ ਫਿਰਦੇ ਹੀ 9 ਵੱਜ ਜਾਂਦੇ ਨੇ ਜੀ ਰਸੋਈ 'ਚ, ਤੇ ਰਾਤਾਂ ਵੀ ਹੁਣ ਛੋਟੀਆਂ ਨੇ, ਜ਼ਿਆਦਾ ਹਨੇਰਾ ਹੋ ਜਾਂਦਾ। ਰੋਟੀ ਬਣਾ ਕੇ ਆਪਾਂ ਤਿਆਰ ਕਰ ਲਾਂਗੇ ਜੀ। ਸਬਜ਼ੀ, ਸੁੱਕੀ ਸਬਜ਼ੀ ਨਾਲ ਤਾਂ ਇੱਕ ਟਾਈਮ ਹੀ ਸਰਦਾ ਜੀ, ਜੇ ਜ਼ਿਆਦਾ ਬਣਾਵਾਂਗੇ ਫੇਰ ਹੀ ਦੋ ਟਾਈਮ ਚੱਲਦੀ ਹੈ। ਇਹ ਭਿੰਡੀਆਂ ਵੀ ਆਪਾਂ ਸ਼ਾਮ ਦੇ ਟਾਈਮ ਲਈ ਬਣਾਈਆਂ ਨੇ, ਸਵੇਰੇ ਕੁਛ ਹੋਰ ਬਣਾ ਲਾਂਗੇ ਜੀ। ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ। ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਜੀ, ਸ਼ੇਅਰ ਜ਼ਰੂਰ ਕਰਨਾ।